ਮੈਂ ਗੱਲ ਤਾਂ ਕਰਨ ਦੇ ਯਾਰ।
ਇਹਨਾਂ ਨੇ ਸਾਡੀ ਚੋਰੀ ਅਸੀਂ ਲਿਆਉਂਦੇ ਵੀ ਰਹੇ ਹਾਂ ਜੀ, ਇਹਨਾਂ ਨੂੰ ਪਤਾ ਹੀ ਹੈ।
ਤੇ ਫਿਰ ਭਜਾ ਕਾਹਤੋਂ ਦਿੰਦੇ ਰਹੇ ਆ? ਫਿਰ ਕੁੱਟ ਕੇ ਉਹਨੂੰ ਕਾਹਤੋਂ ਭਜਾਉਂਦੇ ਰਹੇ ਮੇਰੀ ਕੁੜੀ ਨੂੰ? ਉਹ ਕੁੜੀ ਕਹਿੰਦੀ ਨਹੀਂ, ਮੈਨੂੰ ਡਰ
ਉਹ ਕਹਿੰਦੀ ਮੈਂ ਵੀ ਨਹੀਂ ਰਹਿਣਾ।
ਇੱਕ ਮਿੰਟ, ਗੱਲ ਤਾਂ ਕਰਨ ਦੋ ਬਾਬਾ ਜੀ,
ਆ।
ਹਾਂਜੀ।
ਤੁਸੀਂ ਗੱਲ ਤਾਂ ਕਰਨ ਨਹੀਂ ਦੇ ਰਹੇ।
ਹਾਂਜੀ।
ਤੇ ਲੜਕਾ ਜਿਹੜਾ ਹੈਗਾ ਉਹ ਹੀ ਅੜਿਆ ਹੋਇਆ ਵਾ ਤੇ ਪਾਵਰ ਅਟਾਰਨੀ ਵੈਸੇ ਮਾਤਾ ਕੋਲ ਹੀ ਹੈ ਸਾਰੇ ਕੇਸਾਂ ਦੇ ਉਹਦੇ ਕੋਲ। ਬਸ ਇਹੀ ਸਰ ਇਹਦੇ 'ਚ ਹੈਗਾ ਮੈਟਰ।
ਸਾਲ ਪੁਰਾਣੀ ਪਟੀਸ਼ਨ ਸੀ, ਈਵਨ ਡੋਮੈਸਟਿਕ ਵਾਇਲੈਂਸ ਜਿਹੜਾ ਐਕਟ ਵਿੱਚ ਇੱਥੇ ਮਾਨਯੋਗ ਅਦਾਲਤ ਕੇਸ ਚੱਲਦਾ ਸੀ, ਉਹਦੇ ਐਵੀਡੈਂਸ ਵੀ ਤਿੰਨ ਸਾਲ ਬਾਅਦ ਦਿਖਾ ਦਿੱਤੇ।
ਲੜਕੇ ਵੱਲੋਂ ਕੌਣ?
ਮੈਂ ਇਹ ਹਾਂਜੀ, ਇਹਦੇ 'ਚ ਸਰ ਦੋਵੇਂ ਪਾਰਟੀਆਂ ਬਾਹਰ ਆਈ।
ਹਾਂ।
ਜਿਹੜਾ ਲੜਕਾ ਹੈਗਾ ਉਹ ਕਹਿੰਦਾ ਵੀ ਮੈਂ ਕੁੜੀ ਵਸਾਉਣੀ ਹੈ, ਵੀ ਮੈਂ ਉਹਨੂੰ ਵਾਪਸ ਲਿਆਉਣੀ ਚਾਹੁੰਦਾ, ਪਰ ਇਹ ਜਿਹੜੇ ਨਹੀਂ, ਉਹ ਸਿੰਗਾਪੁਰ ਹੈ ਸਰ,
ਦੋਨੇ ਇੱਕੋ ਹੀ ਕੰਟਰੀ 'ਚ ਹੈ?
ਨਹੀਂ, ਅੱਡੋ ਅੱਡ ਆ ਜੀ, ਮੇਰੀ ਲੜਕੀ ਦਾ ਮੈਂ
ਉਹ ਦੁਬਈ, ਅਲੱਗ ਅਲੱਗ ਰਹਿ ਰਹੇ
ਫਸਣਗੇ ਕਿਵੇਂ ਫਿਰ?
ਪੈਸੇ
ਆ। ਸਰ ਨਹੀਂ, ਉਹੀ ਤਾਂ ਕਹਿ ਰਹੇ ਆ ਵੀ ਇਹਨਾਂ ਦਾ ਹੋ ਨਹੀਂ ਰਿਹਾ ਸਰ ਜੀ।
ਫਿਰ ਇਹਨੂੰ ਸਮਝਾਓ ਨਾ, ਡਿਵੋਰਸ ਲੈ ਕੇ ਆਪ ਵੀ ਫ੍ਰੀ ਹੋ ਗਏ, ਵੀ ਫ੍ਰੀ ਕਰੇ।
ਹਾਂਜੀ। ਨਹੀਂ ਸਰ, ਇਹਨਾਂ ਨੂੰ ਆਪ ਮੁੰਡਾ ਕਹਿ ਰਿਹਾ, ਮੈਂ ਇਹਨਾਂ ਨੂੰ ਫਸਾਇਆ ਹੋਇਆ ਉਹਨਾਂ ਨੇ। ਮੁੰਡਾ ਆਪ ਕਹਿ ਰਿਹਾ ਵੀ ਮੈਂ ਵਸਾਉਣੀ ਹੈ, ਘਰ ਦੇ ਤੋਂ ਐਗਰੀ ਹੈ ਵੀ ਜੋ ਨਹੀਂ ਤੁਹਾਡਾ ਹੋ ਰਿਹਾ ਮੈਟਰ ਸੋਲਵ ਹੋ ਰਿਹਾ। ਉਹ ਕਹਿੰਦੀ ਮੈਂ ਵੀ ਨਹੀਂ ਰਹਿਣਾ।
ਕੁੜੀ ਕਹਿੰਦੀ ਨਹੀਂ, ਮੈਨੂੰ ਡਰ ਆ।
ਇੱਕ ਮਿੰਟ, ਗੱਲ ਤਾਂ ਕਰਨ ਦੋ ਬਾਬਾ ਜੀ, ਤੁਸੀਂ ਗੱਲ ਤਾਂ ਕਰਨ ਨਹੀਂ ਦੇ ਰਹੇ।
ਹਾਂਜੀ।
ਹਾਂਜੀ।
ਤੇ ਲੜਕਾ ਜਿਹੜਾ ਹੈਗਾ ਉਹ ਹੀ ਅੜਿਆ ਹੋਇਆ ਵਾ ਤੇ ਪਾਵਰ ਅਟਾਰਨੀ ਵੈਸੇ ਮਾਤਾ ਕੋਲ ਹੀ ਹੈ ਸਾਰੇ ਕੇਸਾਂ ਦੇ ਉਹਦੇ ਕੋਲ। ਬਸ ਇਹੀ ਸਰ ਇਹਦੇ 'ਚ ਹੈਗਾ ਮੈਟਰ, ਹੋਰ ਕੁਛ ਨਹੀਂ।
ਲੜਕੇ ਵੱਲੋਂ ਤੁਸੀਂ ਹੋ?
ਕੋਈ ਨਹੀਂ ਸਾਰ।
ਚਾਲੀ ਹਜ਼ਾਰ ਨੂੰ ਫਿਰ ਇੰਟਰਸਟ ਸ਼ੁਰੂ ਹੋ ਗਿਆ।
ਉਹਦਾ ਇੰਨਾ ਬਣ ਗਿਆ ਉਹ।
ਹਾਂਜੀ, ਇਹਦੇ ਵਿੱਚ ਅਜੇ ਦੋ ਹਜ਼ਾਰ ਪੱਚੀ ਤੱਕ ਇਹਦਾ ਲੋਨ ਚੱਲਣਾ ਹੈ ਆ, ਸੌਰੀ, ਦੋ ਹਜ਼ਾਰ ਚੌਵੀ ਦੇ ਨੌਵੇਂ ਮਹੀਨੇ ਤੱਕ ਆਹ, ਦੋ ਹਜ਼ਾਰ ਚੌਵੀ ਦੇ ਨੌਵੇਂ ਮਹੀਨੇ।
ਤੇ ਤੇਤੀ ਚੌਂਤੀ ਹਜ਼ਾਰ ਮੋੜ ਦਿੱਤਾ।
ਬਾਰਾਂ ਹਜ਼ਾਰ ਪਹਿਲਾਂ ਦਿੱਤਾ।
ਹਾਂਜੀ, ਤੇ ਉਹਦੇ ਵਿੱਚੋਂ ਹੁਣ ਫਿਰ ਉਹ ਗਾਂਹ ਦੇਖੋ ਕਿ ਜਿਹੜਾ ਹੈਗਾ ਇੱਕ ਲੱਖ ਅਠਵੰਜਾ ਹਜ਼ਾਰ ਰੁਪਏ ਬਣ ਗਿਆ।
ਵਾਧਾ ਵਾਧਾ ਕਿੰਨੇ ਕੁ?
ਹੁਣ ਦੱਸੋ ਮੈਡਮ, ਕੀ ਕਰਨਾ?
ਜਿੱਦਾਂ ਹੀ ਇਹ ਇਹਨਾਂ ਦੇ ਘਰੇ ਖੜੀ ਸੀ, ਨਾਲੇ ਅਸੀਂ ਫਿਰ ਵੀ ਲੈ ਆਏ ਸੀ। ਇਹਨਾਂ ਨੇ ਸਾਡੇ ਵੀ ਕਿਸ਼ਤਾਂ ਦੀ। ਅਸਲ ਵਿੱਚ ਕੀ ਹੁੰਦਾ ਜੀ, ਜਦੋਂ ਲੋਨ ਲੈ ਲੈਂਦੇ ਕਿਸ਼ਤ ਉਹਦੇ ਕੋਲ,
ਫਿਰ ਜੋ ਟੁੱਟਦੀ ਪ੍ਰੋਬਲਮ ਉਦੋਂ ਹੀ ਆਉਂਦੀ ਹੈ ਨਾ।
ਹਾਂ, ਉਹ ਪੈਸੇ ਨੂੰ ਫਿਰ ਇੰਟਰਸਟ ਸ਼ੁਰੂ ਹੋ ਜਾਂਦਾ। ਤਾਂ ਹੁਣ ਕੰਪਨੀ ਤਾਂ ਲਊ, ਕੋਈ ਵੀ ਫਾਈਨਾਂਸ ਕੰਪਨੀ ਲਾ ਲਓ, ਕੋਈ ਵੀ ਲਾ ਲਓ, ਉਹ ਤਾਂ ਲੈਣਗੇ ਹੀ ਨਾ ਪੈਸੇ।
ਸਰ, ਅੱਜ ਪਰਮਾਨੈਂਟ ਲੋਕ ਅਦਾਲਤ ਲੱਗੀ ਹੈਗੀ ਹੈ ਨੈਸ਼ਨਲ ਲੋਕ ਅਦਾਲਤ ਦੇ ਨਾਲ ਨਾਲ।
ਹਾਂਜੀ।
ਅਹ ਤੇ ਜੇ ਆਪਾਂ ਗੱਲ ਕਰੀਏ ਪ- ਅਹ ਆਪਣੀ ਕੋਰਟ ਦੇ ਵਿੱਚ ਕਿੰਨੇ ਕੁ ਕੇਸਿਸ ਆਏ ਨੇ ਔਰ ਕਿਸ ਟਾਈਪ ਦੇ ਕੇਸਿਸ ਨੇ ਔਰ ਕਿੰਨੇ ਕੁ ਨਿਪਟਾਰਾ ਹੋਣ ਦੇ ਚਾਂਸ ਹੋਏ?
ਸਾਡੇ ਕੋਲ ਜੀ ਅੱਜ ਤੱਕ ਪੈਂਤੀ ਸੌ ਤਿੰਨ ਕੇਸ ਜਿਹੜੇ ਆ ਉਹ ਟੇਕ ਅਪ ਕੀਤੇ ਆ ਜੋ ਆਏ ਨੇ, ਜਿਹੜੇ ਕਿ ਅਲੱਗ-ਅਲੱਗ ਬੈਂਕਾਂ ਤੋਂ ਨੇ। ਅਹ ਪੰਜਾਬ ਨੈਸ਼ਨਲ ਬੈਂਕ ਤੋਂ ਮੈਕਸੀਮਮ ਕੇਸ ਹੈਗੇ ਆ, ਇੰਡਸ ਬੈਂਕ ਦੇ ਹੈਗੇ ਆ। ਇਹ ਤੋਂ ਇਲਾ- ਇਲਾਵਾ ਜਿਹੜਾ ਬੈਂਕਸ ਤੋਂ ਇਲਾਵਾ ਜਿਹੜਾ ਬੀ ਐਨ ਐਲ ਦੇ ਹੈਗੇ ਆ, ਵੋਡਾਫੋਨ ਦੇ ਆ, ਤੇ ਇੱਕ ਫਾਈਨਾਂਸ ਕੰਪਨੀ ਜਿਹੜੀ ਹੈ ਸ਼੍ਰੀ ਰਾਮ ਫਾਈਨਾਂਸ ਕੰਪਨੀ ਦੇ, ਇਹਨਾਂ ਦੇ ਸਾਰੀ ਕੰਪੋਜੀਸ਼ਨ ਟੋਟਲ ਜਿਹੜੇ ਆ ਪੈਂਤੀ ਸੌ ਤਿੰਨ ਕੇਸ ਨੇ। ਇਹਨਾਂ ਵਿੱਚੋਂ ਆਲਮੋਸਟ ਪੰਜਾਹ ਪਰਸੈਂਟ ਜਿਹੜੇ ਹੈਗੇ ਨੇ ਸਾਡੇ ਕੋਲ ਦੋ ਹਜ਼ਾਰ ਤੋਂ ਪੱਚੀ ਸੌ ਦੇ ਵਿੱਚ ਵਿੱਚ ਅਪਰੋਕਸੀਮੇਟਲੀ ਸਾਡੇ ਜਿਹੜੇ ਆ ਉਹ ਸੈਟਲ ਹੋ ਜਾਣਗੇ। ਆਪਾਂ ਪਰਸਿਊ ਕਰ ਰਹੇ ਹਾਂ ਮੈਕਸੀਮਮ ਜਿਹੜੇ ਹੈਗੇ ਆ, ਜਿਹੜੇ ਬੰਦੇ ਆਉਂਦੇ ਨੇ ਕਿ ਇੱਥੇ ਤੁਹਾਡੀ ਕੋਈ ਕੋਰਟ ਫੀਸ ਨਹੀਂ ਲੱਗਣੀ, ਇੱਥੇ ਕੋਈ ਤੁਹਾਡਾ ਜਿਹੜਾ ਹੈਗਾ ਜਿੰਨਾ ਅਸੀਂ ਐਨ ਪੀ ਏ ਹੋਇਆ ਹੋਇਆ ਉਹਨੂੰ ਘਟਾ ਕੇ ਬੈਂਕਾਂ ਤੋਂ ਸੱਠ ਪਰਸੈਂਟ ਤੱਕ ਆਲਮੋਸਟ ਕਰਕੇ ਉਹਨੂੰ ਸੈਟਲ ਕਰਵਾ ਰਹੇ ਹਾਂ। ਤੇ ਜੇ ਇਹ ਵੀ ਉਹਨਾਂ ਨੂੰ ਇਹ ਕਰਦੇ ਕਿ ਜੇ ਇੱਥੇ ਨਹੀਂ ਸੈਟਲ ਹੁੰਦਾ, ਇਹ ਤੁਹਾਡੀ ਸਹੂਲਤ ਵਾਸਤੇ ਹੀ ਹੈ ਨੈਸ਼ਨਲ ਲੋਕ ਅਦਾਲਤ, ਜੇ ਇੱਥੇ ਨਹੀਂ ਸੈਟਲ ਹੁੰਦਾ ਤਾਂ ਇਹ ਫਿਰ ਰੈਗੂਲਰ ਕੇਸ ਜਿਹੜਾ ਆ ਉਹ ਉੱਥੇ ਲੱਗੇਗਾ ਸਿਵਲ ਕੋਰਟ 'ਚ, ਉੱਥੇ ਵਕੀਲ ਕਰਨਾ ਪਏਗਾ, ਈਵਨ ਬੈਂਕ ਦਾ ਜਾਂ ਦੂਸਰਾ ਜਿਹੜਾ ਹੈਗਾ ਪਟੀਸ਼ਨਰ ਉਹਦਾ ਵੀ ਤੁਹਾਨੂੰ ਚਾਰਜਿਸ ਜਿਹੜੇ ਪੈਣਗੇ ਵਕੀਲ ਦੇ, ਫੀਸ ਲੱਗੇਗੀ ਕੋਰਟ ਫੀਸ ਉੱਥੇ, ਔਰ ਫੀਸ ਫਿਰ ਤੁਹਾਡੇ ਕੋਲ ਅਮਾਊਂਟ ਜਿਹੜਾ ਟੋਟਲ ਕਲੈਕਟ ਕੀਤਾ ਜਾਊਗਾ। ਤੋ ਇਸ ਤਰ੍ਹਾਂ ਕਾਫੀ ਲੋਕ ਜਿਹੜੇ ਥੋੜ੍ਹੇ ਪਰਸਿਊ ਹੋਏ ਨੇ। ਈਵਨ ਇੱਕ ਸਾਡੇ ਕੋਲ ਜਿਹੜਾ ਅੱਠ ਲੱਖ ਨੌ ਲੱਖ ਤੱਕ ਦਾ ਜਿਹੜਾ ਹੈ, ਬਾਰਾਂ ਲੱਖ ਦਾ ਵੀ ਇੱਕ ਕੇਸ ਜਿਹੜਾ ਸੈਟਲ ਕੀਤਾ ਸੀ, ਉਹਦੇ ਵਿੱਚ ਉਹਨਾਂ ਨੂੰ ਬਾਰਾਂ ਦਾ ਅਸੀਂ ਸੱਤ ਲੱਖ ਦੇ ਵਿੱਚ ਸੈਟਲ ਕਰਕੇ ਤੇ ਆਲਮੋਸਟ ਉਹਨਾਂ ਦਾ ਨਿਬੇੜ ਦਿੱਤਾ। ਤੇ ਕਾਫੀ ਕੇਸ ਸਾਡੇ ਜਿਹੜੇ ਉਹ ਸੈਟਲ ਹੋ ਰਹੇ ਨੇ।
ਜੇ ਆਪਾਂ ਗੱਲ ਕਰੀਏ ਆਮ ਸਿਵਲ ਸੂਟ ਦੇ ਵਿੱਚ ਜਿਹੜਾ ਹੈਗਾ ਟਾਈਮਿੰਗ ਬਹੁਤ ਲੱਗਦਾ ਹੈਗਾ ਤੇ ਪੈਸੇ ਦੀ ਟਾਈਮਿੰਗ ਦੀ ਬੱਚਤ ਹੁੰਦੀ ਹੈ।
ਹਾਂਜੀ ਹਾਂਜੀ ਇਹਦੇ ਵਿੱਚ obviously instantly on the spot ਇੱਥੇ ਕਰਕੇ ਉਹਦੀਆਂ ਕਿਸ਼ਤਾਂ ਅਸੀਂ ਕਰ ਦਿੰਦੇ ਹਾਂ, ਦੋਨਾਂ ਦੀ ਕਨਵੀਨੀਅੰਸ ਨਾਲ, ਦੋਨਾਂ ਦੀ ਰਜਾਮੰਦੀ ਦੇ ਨਾਲ, ਤੇ ਉਹਦੇ ਅਕੋਰਡਿੰਗਲੀ ਉਹ ਇੱਥੇ ਹੀ ਅਵਾਰਡ ਬਣ ਜਾਏਗਾ ਤੇ ਉਹ ਚੀਜ਼ ਖਤਮ ਹੋ ਜਾਏਗੀ। ਨਾ ਕੋਈ ਕੋਰਟ ਫੀਸ ਆ, ਨਾ ਕੋਈ ਖੱਜਲ ਖੁਆਰੀ ਆ, ਨਾ ਕਿਤੇ ਦੁਬਾਰਾ ਜਾਣ ਦੀ ਲੋੜ ਆ, ਤੇ ਉਹ ਆਪਣਾ ਜਿਹੜਾ ਪਟੀਸ਼ਨਰ ਕੋਲ ਜਾ ਕੇ ਉਹ ਪੈਸੇ ਆਪਣੇ ਜਮ੍ਹਾਂ ਕਰਵਾ ਦੇਣਗੇ ਤੇ ਉਹਨਾਂ ਦਾ ਸੈਟਲ ਹੋ ਜਾਏਗਾ। ਉੱਥੇ ਜਿਹੜਾ ਕੰਟੀਨਿਊਸਲੀ ਜੇ ਤੁਸੀਂ ਕੋਰਟ 'ਚ ਜਾਂਦੇ ਆ, ਉੱਥੇ ਤੁਹਾਡਾ ਵਕੀਲ ਦਾ ਵੀ ਹੋਏਗਾ ਖਰਚਾ, ਉੱਥੇ ਪਤਾ ਨਹੀਂ ਸਾਲ ਲੱਗੇ, ਦੋ ਸਾਲ ਲੱਗਣ, ਤੇ ਓਨਾ ਚਿਰ ਤੱਕ ਜਦੋਂ ਤੱਕ ਸੈਟਲ ਨਹੀਂ ਹੁੰਦਾ, ਜਿੰਨਾ ਤੁਹਾਡਾ ਆਊਟਸਟੈਂਡਿੰਗ ਅਮਾਊਂਟ ਆ ਉਹਦੇ ਤੇ ਇੰਟਰਸਟ ਅਕਰਿਊਡ ਹੁੰਦਾ ਰਹਿਣਾ, ਇੰਟਰਸਟ ਜਿਹੜਾ ਕੰਟੀਨਿਊਸਲੀ ਉਹਦੇ ਤੇ ਫਿਰ ਲੱਗੇਗਾ, ਉਹ ਅਮਾਊਂਟ ਵਧੇਗਾ।
ਆਮ ਲੋਕਾਂ ਨੂੰ ਆਮ ਲੋਕਾਂ ਨੂੰ ਕੀ ਮੈਸੇਜ ਦਿੰਦੇ ਜੀ ਆਪਾਂ ਨੂੰ ਲੋਕ ਅਦਾਲਤ
ਆਮ ਲੋਕਾਂ ਨੂੰ ਹੈਗਾ ਕਿ ਨੈਸ਼ਨਲ ਲੋਕ ਅਦਾਲਤ ਜਿਹੜਾ ਸਰਕਾਰ ਨੇ ਉਹ ਸਹੂਲਤ ਵਾਸਤੇ ਕੀਤਾ ਤੇ ਇਹਦਾ ਫਾਇਦਾ ਲੈਣਾ ਚਾਹੀਦਾ ਵੱਧ ਤੋਂ ਵੱਧ।
ਜੇ ਅਗਰ ਇੱਥੇ ਫੈਸਲਾ ਕੋਈ ਹੋ ਜਾਂਦਾ ਹੈਗਾ, ਕੋਈ ਦੁਬਾਰਾ ਦਾਅਵਾ ਤਾਂ ਨਹੀਂ ਕੀਤਾ ਜਾਂਦਾ?
ਨਹੀਂ, ਇਹਦਾ ਜਿਹੜਾ ਨੈਸ਼ਨਲ ਲੋਕ ਅਦਾਲਤ ਦੇ ਵਿੱਚ ਦੋਨਾਂ ਦੇ ਸਾਈਨ ਹੋਣਗੇ, ਦੋਨਾਂ ਦਾ ਐਗਰੀਮੈਂਟ ਹੁੰਦਾ, ਉਹ ਚੀਜ਼ ਫਾਈਨਲ ਹੋ ਜਾਂਦੀ ਹੈ। ਕੋਈ ਵੀ ਉਹਦੇ ਤੋਂ ਜਿਹੜਾ ਆ ਉਹਨੂੰ ਬਿਟਰੇ ਨਹੀਂ ਕਰ ਸਕਦਾ, ਉਹ ਉਹਨੂੰ ਚੈਲੰਜ ਨਹੀਂ ਕਿਤੇ ਹੋਏਗਾ।
ਸਰ, ਅੱਜ ਲੋਕ ਅਦਾਲਤ ਲੱਗੀ ਹੈ ਜੀ, ਇਹਦੇ ਵਿੱਚ ਕਿੰਨੇ ਕੇਸ ਆਏ ਨੇ ਸਰ ਔਰ ਕੀ ਕੀਤਾ ਜਾ ਰਿਹਾ ਹੈ?
ਅੱਜ ਲੋਕ ਅਦਾਲਤ ਦੇ ਵਿੱਚ ਅਠਾਸੀ ਸੌ ਪਝੱਤਰ ਕੇਸ ਲਗਾਏ ਨੇਗੇ ਅਸੀਂ ਔਰ ਇਹਨਾਂ ਦੀ ਸੈਟਲਮੈਂਟ ਦੀ ਕੋਸ਼ਿਸ਼ ਚੱਲ ਰਹੀ ਹੈਗੀ ਹੈਗੀ ਔਰ ਉਮੀਦ ਹੈ ਕਿ ਛੇ ਹਜ਼ਾਰ ਤੋਂ ਜ਼ਿਆਦਾ ਕੇਸ ਅਸੀਂ ਅੱਜ ਸੈਟਲ ਕਰਦੇ ਹਾਂ।
ਅਹ ਕਿਸ ਟਾਈਪ ਦੇ ਜਿਹੜੇ ਅਹ, ਅੱਜ ਦੀ ਅਦਾਲਤ ਦੇ ਵਿੱਚ ਅਹ, ਲੋਕ ਅਦਾਲਤ 'ਚ ਕੇਸਿਸ ਆਏ ਨੇ?
ਇਸ ਲੋਕ ਅਦਾਲਤ ਦੇ ਵਿੱਚ ਦੇਖੋ, ਹਰ ਵਾਰ ਦੀ ਤਰ੍ਹਾਂ ਮੈਟਰੀਮੋਨੀਅਲ ਡਿਸਪਿਊਟਸ, ਆਪਣੇ ਚੈੱਕਾਂ ਨਾਲ ਸੰਬੰਧਿਤ ਕੇਸ, ਦੀਵਾਨੀ ਮੁਕੱਦਮੇ ਸਾਰੇ, ਟ੍ਰੈਫਿਕ ਚਲਾਨਜ਼, ਬੈਂਕਾਂ ਦੇ ਪ੍ਰੀ ਲਿਟੀਗੇਟਿਵ ਕੇਸ, ਰੈਵਨਿਊ ਦੇ ਕੇਸਿਸ ਔਰ ਕ੍ਰਿਮੀਨਲ ਨੋਨ ਕੰਪਾਊਂਡੇਬਲ ਕੇਸ ਨੂੰ ਛੱਡ ਕੇ ਹਰ ਇੱਕ ਤਰ੍ਹਾਂ ਦੇ ਕੇਸ ਲਗਾਏ ਹੋਏ ਨੇ।
ਅਹ,
ਕਿੰਨੇ ਬੈਂਚ ਲੱਗ ਚੁੱਕੇ ਨੇ ਜੀ?
ਅੱਜ ਅਸੀਂ ਟੋਟਲ ਬਣਾਏ ਹੈਗੇ ਨੇ ਛੇ ਬੈਂਚ ਬਣਾਏ ਹੈਗੇ ਨੇਗੇ ਮੋਗਾ ਲੋਕ ਅਦਾਲਤ ਦੇ, ਇੱਕ ਬੈਂਚ ਬਾਘਾ ਪੁਰਾਣਾ ਦਾ, ਇੱਕ ਨਿਹਾਲ ਸਿੰਘ ਵਾਲਾ ਦਾ ਔਰ ਇੱਕ ਪਰਮਾਨੈਂਟ ਲੋਕ ਅਦਾਲਤ ਦਾ। ਨੌ ਬੈਂਚ ਦਾ ਇਹ ਬਣਾਏ ਹੈਗੇ ਨੇ, ਬਾਕੀ ਰੈਵਨਿਊ ਦੇ ਬੈਂਚਸ ਹੈਗੇ ਨੇ।
ਆਮ ਲੋਕਾਂ ਨੂੰ ਸਰ ਕਿੰਨਾ ਕੁ ਬੈਨੀਫਿਟ ਮਿਲਦਾ ਜੀ ਜਦੋਂ ਇਹੋ ਜਿਹੀਆਂ ਲੋਕ ਅਦਾਲਤਾਂ ਲੱਗਦੀਆਂ ਨੇ?
ਆਮ ਲੋਕਾਂ ਨੂੰ ਬਹੁਤ ਬੈਨੀਫਿਟ ਮਿਲਦਾ ਹੈਗਾ ਗਾ। ਆਪਸੀ ਰਜਾਮੰਦੀ ਨਾਲ ਬੈਠ ਕੇ ਸਮਝੌਤੇ ਨਾਲ ਫੈਸਲੇ ਹੋ ਜਾਂਦੇ ਹੈਗੇ ਨੇਗੇ, ਕੋਰਟ ਫੀਸ ਵਾਪਸ ਹੋ ਜਾਂਦੀ ਹੈਗੀ ਹੈਗੀ ਆਪਸੀ ਧਿਰਾਂ ਦਾ ਪਿਆਰ ਉਸੇ ਤਰ੍ਹਾਂ ਬਣਿਆ ਰਹਿ ਜਾਂਦਾ ਹੈਗਾ ਗਾ ਔਰ ਦੋਨੇ ਧਿਰਾਂ ਨੂੰ ਕੁਛ ਨਾ ਕੁਛ ਮਿਲਦਾ ਹੈਗਾ ਜਦੋਂ ਰਜਾਮੰਦੀ ਨਾਲ ਫੈਸਲਾ ਹੁੰਦਾ, ਤਾਂ ਵਿਨ ਵਿਨ ਸਿਚੁਏਸ਼ਨ ਹੁੰਦੀ ਹੈਗੀ ਸਾਰਿਆਂ ਦੀ।
ਕੀ ਮੈਸੇਜ ਦੇਣਾ ਚਾਹੋਗੇ ਸਰ?
ਮੈਂ ਇਹੀ ਮੈਸੇਜ ਦੇਣਾ ਚਾਹਾਂਗਾ ਕਿ ਆਪਣੇ ਜਿਹੜੇ ਕੇਸ ਹੈਗੇ ਆ ਮੈਕਸੀਮਮ ਲੋਕ ਅਦਾਲਤ 'ਚ ਰਖਾ ਕੇ ਇਹਨਾਂ ਦਾ ਫੈਸਲਾ ਕਰਾਓ, ਸਮੇਂ ਦੀ ਬਚਤ ਕਰੋ, ਪੈਸੇ ਦੀ ਬਚਤ ਕਰੋ। ਇਸ ਨਾਲ ਆਪਸੀ ਭਾਈਚਾਰਾ ਔਰ ਪਿਆਰ ਵੀ ਵੱਧਦਾ ਹੈਗਾ ਗਾ ਔਰ ਸਮੇਂ ਸਿਰ ਕੇਸ ਦਾ ਨਿਪਟਾਰਾ ਵੀ ਹੋ ਜਾਂਦਾ।